ਇਹ ਤੁਹਾਡੀ ਹੋਂਦ ਦੇ ਮਸਲੇ ਨੇ, ਤੁਹਾਡੀ ਜੜ ਦੇ ਮਸਲੇ ਨੇ, ਤੁਹਾਡੀ ਸੱਭਿਅਤਾ ਦੇ ਮਸਲੇ ਨੇ, ਤੁਹਾਨੂੰ ਕਿਵੇਂ ਖਤਮ ਕੀਤਾ ਜਾ ਰਿਹਾ, ਇਹ ਉਹ ਮਸਲੇ ਨੇ। ਊਟ ਪਟਾਂਗ ਸੁਣਨ ਵਾਲਿਓ, ਆ ਹੋਰ ਇੱਧਰਲੇ ਉੱਧਰਲੀਆਂ ਗੱਲਾਂ ਬਾਤਾਂ ਸੁਣਨ ਵਾਲਿਓ, ਰੀਲਾਂ ਦੇ ਨੱਚਣ ਵਾਲੇ ਪੰਜਾਬੀਓ ਜਾਂ ਰੀਲਾਂ ਦੇਖਣ ਵਾਲੇ ਪੰਜਾਬੀਓ, ਬਹੁਤ ਗੰਭੀਰ ਮੁੱਦੇ ਤੇ ਗੱਲ ਕਰਨ ਲੱਗਿਆ, ਸਾਂਝੀ ਕਰ ਦਿਓ। ਅੱਜ ਤੁਹਾਡੀ ਮਾਂ ਬੋਲੀ ਪੰਜਾਬੀ ਤੇ ਬਹੁਤ ਵੱਡਾ ਹਮਲਾ ਹੋਇਆ। ਧਿਆਨ ਨਾਲ ਸੁਣ ਲਿਓ ਸ਼ੁਰੂ ਤੋਂ ਲੈ ਕੇ ਅਖੀਰ ਤੱਕ। ਜਿਹੜਾ ਮੈਂ 5-7 ਮਿੰਟ ਬੋਲਣਾ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੁਣਦੇ ਜਾਇਓ, ਜੁੜੇ ਰਹੋ ਲਗਾਤਾਰ ਤੇ ਹੋਰ ਜੋੜਦੇ ਜਾਇਓ। CBSE ਨੇ ਤੁਹਾਡੀ ਬੋਲੀ ਜਿਹੜੀ 2025-26 ਦਾ ਉਹਨਾਂ ਨੇ ਪ੍ਰੋਗਰਾਮ ਦਿੱਤਾ, ਨਿਊ ਐਜੂਕੇਸ਼ਨ ਪਾਲਿਸੀ ਦੇ ਵਿੱਚ, ਨਵੀਂ ਸਿੱਖਿਆ ਨੀਤੀ ਦੇ ਵਿੱਚ ਉਹਨਾਂ ਨੇ ਤੁਹਾਡੀ ਪੰਜਾਬੀ ਬੋਲੀ ਨੂੰ ਖੂੰਜੇ ਲਾਤਾ, ਕਿਨਾਰੇ ਕਰਤਾ, ਕੱਢ ਹੀ ਦਿੱਤਾ, ਖਤਮ ਹੀ ਕਰਤੀ ਖੇਡ। ਅਸੀਂ ਗੱਲ ਕਰਦੇ ਹਾਂ ਬੋਰਡਾਂ ਤੇ ਪੰਜਾਬੀ ਰੰਗ ਮਾਰਦੇ ਫਿਰਦੇ ਸੀ, ਅਸੀਂ ਗੱਲ ਕਰਦੇ ਹਾਂ ਦਫ਼ਤਰਾਂ 'ਚ ਪੰਜਾਬੀ ਲਾਗੂ ਹੋਵੇ, ਅਦਾਲਤਾਂ 'ਚ ਕੰਮ ਪੰਜਾਬੀ ਸ਼ੁਰੂ ਹੋਵੇ। ਅਗਲਿਆਂ ਨੇ ਤੁਹਾਡੇ ਸਕੂਲਾਂ ਦੇ ਵਿੱਚ ਤੁਹਾਡੇ ਜਵਾਕਾਂ ਕੋਲੋਂ ਵੀ ਤੁਹਾਡੀ ਮਾਂ ਬੋਲੀ ਖੋਹ ਲਈ। ਕਿੰਨਿਆਂ ਕੁ ਨੂੰ ਪਤਾ ਪੰਜਾਬੀਆਂ ਨੂੰ ਇਹਨਾਂ ਗੱਲਾਂ ਬਾਰੇ? ਤੁਰੇ ਫਿਰੋ, ਉਧਰ ਨੂੰ ਲੰਘ ਗਏ, ਇੱਧਰ ਨੂੰ ਲੰਘ ਗਏ, ਉਧਰ ਰੌਲਾ ਪਾ ਲਿਆ, ਇੱਧਰ ਰੌਲਾ ਪਾ ਲਿਆ। ਅਗਲਾ ਤੁਹਾਡੀਆਂ ਜੜ੍ਹਾਂ 'ਚ ਐਂ ਦਾਤੀ ਪਾਈ ਬੈਠਾ ਹੈ, ਰੋਜ਼ ਵੱਢਦਾ, ਰੋਜ਼ ਵੱਢ ਰਿਹਾ, ਰੋਜ਼ ਵੱਢ ਰਿਹਾ। ਤੁਸੀਂ ਘੂਕ ਸੁੱਤੇ ਪਏ ਹੋ। ਬਹੁਤ ਵੱਡਾ ਹਮਲਾ ਤੁਹਾਡੀ ਬੋਲੀ ਦੇ ਉੱਤੇ, ਜੋ CBSE ਨੇ ਨਵਾਂ ਜਿਹੜੀ ਸਿੱਖਿਆ ਨੀਤੀ ਦੇ ਲੈ ਕੇ ਅਸੀਂ ਲਗਾਤਾਰ ਵਿਰੋਧ ਕਰ ਰਹੇ ਹਾਂ। ਅਸੀਂ ਯੂਨੀਵਰਸਿਟੀਆਂ ਦੇ ਸੈਮੀਨਾਰ ਰੱਖੇ, ਅਸੀਂ ਵੱਡੇ ਵੱਡੇ ਬੁੱਧੀਜੀਵੀਆਂ ਨੂੰ ਮਿਲੇ, ਬੁੱਧੀਜੀਵੀਆਂ ਨੇ ਸੈਮੀਨਾਰ ਵੀ ਕਰਾਏ, ਲੋਕਾਂ ਨੇ ਰੌਲਾ ਵੀ ਪਾਇਆ, ਲੋਕਾਂ ਨੂੰ ਵੀ ਕਿਹਾ ਉਹ ਨਵੀਂ ਸਿੱਖਿਆ ਨੀਤੀ ਸਰਕਾਰ ਤੇ ਦਬਾਅ ਪਾਓ, ਪੰਜਾਬ 'ਚ ਨਾ ਲਾਗੂ ਹੋਣ ਦਿਓ। ਆ ਹੁਣ ਇਹਨਾਂ ਦਾ ਸਿੱਖਿਆ ਮੰਤਰੀ ਬੋਲੀ ਜਾਂਦਾ, ਹਰਜੋਤ ਬੈਂਸ ਟਵੀਟ ਕਰ ਰਿਹਾ, ਇੱਕ ਪ੍ਰੈਸ ਕਾਨਫਰੰਸ ਕਰ ਰਿਹਾ। ਤੁਹਾਡੀਆਂ ਲੱਤਾਂ 'ਚ ਇੰਨੀ ਜਾਨ ਹੈਗੀ? ਮੈਂ ਸਿੱਖਿਆ ਮੰਤਰੀ ਨੂੰ ਪੁੱਛਦਾ, ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪੁੱਛਦਾ ਵੀ ਤੇਰੀਆਂ ਲੱਤਾਂ 'ਚ ਇੰਨੀ ਜਾਨ ਹੈ ਕਿ ਤੂੰ ਉਸ ਸਿੱਖਿਆ ਨੀਤੀ ਦੇ ਖਿਲਾਫ ਵਿਧਾਨ ਸਭਾ ਦੇ ਵਿੱਚ ਮਤਾ ਲੈ ਕੇ ਆਉਂਦਾ, ਜਿਵੇਂ ਦੱਖਣ ਨੇ ਲਿਆਂਦਾ? ਹੈਗੀ ਜਾਨ ਇੰਨੀ? ਕੱਲੇ ਟਵੀਟਾਂ ਨਾਲ ਸਾਰੀ ਜਾਂਦੇ ਹੋ, ਕੱਲੀਆਂ ਪ੍ਰੈਸ ਕਾਨਫਰੰਸ ਕਰਕੇ ਗੱਲਾਂ ਕਰੀ ਜਾਂਦੇ ਹੋ ਵੀ ਹਾਂ ਜੀ ਅਸੀਂ ਇਹਦਾ ਵਿਰੋਧ ਕਰਦੇ ਹਾਂ ਜੀ। ਆ ਕਿੰਨੇ ਵਿਰੋਧੀ ਆ ਸਵਾਏ ਪ੍ਰਗਟ ਸਿੰਘ ਤੋਂ। ਪ੍ਰਗਟ ਸਿੰਘ ਨੇ ਇਕੱਲਾ ਮੁੱਦਾ ਚੱਕਿਆ ਇਸ ਗੱਲ ਨੂੰ ਲੈ ਕੇ ਤੇ ਸਪੀਕਰ ਨੇ ਗੱਲ ਹੀ ਨਹੀਂ ਸੁਣੀ। ਸਰਕਾਰ ਇੱਕ ਸ਼ਬਦ ਵੀ ਬੋਲਣਾ ਨਹੀਂ ਚਾਹੁੰਦੀ। ਆਹ ਵਿਧਾਨ ਸਭਾ ਦਾ ਸੈਸ਼ਨ 2 ਦਿਨ ਦਾ, ਉਹਦੇ ਭੰਡਪੁਣਾ ਕਰਕੇ ਜਿਵੇਂ ਸਰਕਸ ਲੱਗੀ ਹੁੰਦੀ ਹੈ, ਮੇਰੇ ਕੋਲੇ ਤੁਹਾਡੇ 35 MLA ਆ ਜੀ, ਮੇਰੇ ਕੋਲੇ 40 MLA ਆ ਜੀ। ਉਹ ਮੁੱਖ ਮੰਤਰੀ ਹੁਣ ਐਨਕਾਂ ਲਾ ਕੇ ਆਉਣ ਲੱਗ ਗਿਆ। ਪਹਿਲਾਂ ਕਹਿੰਦਾ ਹੁੰਦਾ ਸੀਗਾ ਮੇਰੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੋ, ਹੁਣ ਐਨਕਾਂ ਲਾ ਕੇ ਆਉਣ ਲੱਗ ਗਿਆ।
ਕੀ ਕੀਤਾ ਵੀ ਉੱਥੇ? ਇਹ ਅਕਾਲੀ ਆਏ ਆ ਜੀ, ਇਹ ਕਾਂਗਰਸੀ ਆਏ ਆ ਜੀ, ਇਹ ਫਲਾਨਾ ਜੀ, ਇਹ ਢਿਮਕਾ ਜੀ, ਗੱਲਾਂ ਦਾ ਕੜਾਹ ਕਰਕੇ ਡੂਢ ਦਿਨ ਦਾ ਸੈਸ਼ਨ, 8 ਘੰਟੇ, 3 ਘੰਟੇ ਇੱਕ ਦਿਨ, 5 ਘੰਟੇ ਇੱਕ ਦਿਨ, 8 ਘੰਟੇ ਦਾ ਸੈਸ਼ਨ, ਗੱਲਾਂ ਬਾਤਾਂ ਭੰਡਪੁਣਾ ਕਰਕੇ, ਚੁਟਕਲੇ ਕਹਾਣੀਆਂ ਸੁਣਾ ਕੇ ਮਿਹਣੋ ਮਿਹਣੀ ਹੋ ਕੇ ਜਨਾਨੀਆਂ ਨੂੰ ਲੰਘਾਤਾ। ਕੋਈ ਮੁੱਦੇ ਦੀ ਗੱਲ ਹੋਈ? ਮੈਂ ਹਰਜੋਤ ਬੈਂਸ ਨੂੰ ਪੁੱਛਣਾ ਚਾਹੁੰਦਾ, ਮੈਂ ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਪੰਜਾਬ ਦੇ ਸਪੀਕਰ ਨੂੰ ਪੁੱਛਣਾ ਚਾਹੁੰਦਾ ਵੀ ਕੀ ਕਿਉਂ ਨਹੀਂ, ਜੇ ਤੁਸੀਂ ਜਿਹੜੀ ਸੈਂਟਰ ਦੀ ਖੇਤੀਬਾੜੀ ਨੀਤੀ ਦਾ ਖਰੜਾ ਆਇਆ ਸੀਗਾ, ਉਹਦੇ ਖਿਲਾਫ ਤੁਸੀਂ ਮਤਾ ਪਾਇਆ, ਤੇ ਉਹ ਸਿੱਖਿਆ ਨੀਤੀ ਜਿਹੜੀ ਨਾ ਕਿਸੇ ਸੂਬੇ ਦੀ ਬੋਲੀ ਨੂੰ ਬਖਸ਼ੂਗੀ, ਨਾ ਉੱਥੋਂ ਦੀ ਸੱਭਿਅਤਾ ਨੂੰ, ਨਾ ਉੱਥੋਂ ਦੇ ਸਾਹਿਤ ਨੂੰ, ਨਾ ਉੱਥੋਂ ਦੇ ਇਤਿਹਾਸ ਨੂੰ, ਸਭ ਕੁਝ ਮਲੀਆਮੇਟ ਕਰ ਦੂਗੀ, ਖਤਮ ਕਰ ਦੂਗੀ। ਉਹ ਸਿੱਖਿਆ ਨੀਤੀ 2020 ਵਾਲੀ ਸਭ ਤੋਂ ਪਹਿਲਾਂ ਜੇ ਪੰਜਾਬ 'ਚ ਲਾਗੂ ਕੀਤੀ, ਪੰਜਾਬ ਦੇ ਮੁੱਖ ਮੰਤਰੀ ਨੇ ਸਭ ਤੋਂ ਪਹਿਲਾਂ ਪਹਿਲੇ ਸੱਟੇ ਹੀ ਪੰਜਾਬ 'ਚ ਲਾਗੂ ਕਰਤੀ। ਦੂਜੇ ਸੂਬਿਆਂ ਦੇ ਖੜੇ ਆ, ਇਹਨਾਂ ਸਭ ਤੋਂ ਪਹਿਲਾਂ ਲਾਗੂ ਕੀਤੀ ਆ।